ਬੰਦੀ ਸਿੰਘਾਂ ਦੇ ਨਾਲ ਜੁੜੀ ਹੋਈ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸਦੀ ਹੈ ਕਿ SGPC ਦੇ ਪ੍ਰਧਾਨ ਦੇ ਵੱਲੋਂ ਅੱਜ ਸਰਕਾਰਾਂ ਨੂੰ ਲੈ ਕੇ ਪਲਟਵਾਰ ਕੀਤਾ ਗਿਆ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਜਦੋਂ ਸਿੰਘ ਸਾਡੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ ਤਾਂ ਉਸ ਦੇ ਬਾਵਜੂਦ ਕਿਉਂ ਨਹੀਂ ਰਿਹਾਈ ਮਿਲ ਰਹੀ, ਤੇ ਜਦ ਡੇਰਾ ਸਰਸਾ ਮੁਖੀ ਨੂੰ ਰਿਹਾਈ ਮਿਲ ਸਕਦੀ ਹੈ, ਰਾਮ ਰਹੀਮ ਪੈਰੋਲ ਤੇ ਆ ਸਕਦਾ ਹੈ, ਤਾਂ ਬੰਦੀ ਸਿੰਘ ਕਿਉਂ ਨਹੀਂ? ਤੇ ਉੱਥੇ ਹੀ ਦਵਿੰਦਰਪਾਲ ਸਿੰਘ ਭੁੱਲਰ ਦੀ ਬਾਰ-ਬਾਰ ਫਾਈਲ ਨੂੰ ਰਿਜੈਕਟ ਕੀਤਾ ਜਾਂਦਾ ਹੈ, ਤੇ ਜਿਸ ਤੋਂ ਬਾਅਦ ਬਲਵੰਤ ਸਿੰਘ ਰਾਜੋਆਣਾ ਨੂੰ ਵੀ ਲੈ ਕੇ ਉਹਨਾਂ ਨੇ ਕੁਝ ਬਿਆਨ ਦਿੱਤੇ ਨੇ। ਤੇ ਆਓ ਤੁਹਾਨੂੰ ਸੁਣਾਉਂਦੇ ਹਾਂ SGPC ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦਾ ਹੋਰ ਕੀ ਕਹਿਣਾ ਹੈ।
ਆ ਆਉਂਦਾ ਸਮਾਂ ਭਿਆਨਕਰ ਵੀ ਆ ਸਾਡੇ ਲਈ। ਭਿਆਨਕਰ ਇਸ ਕਰਕੇ ਆ, ਭਰਾ ਮਾਰੂ ਜੰਗ ਵੱਡੇ ਵੱਡੇ ਪੱਧਰ ਤੇ ਉੱਤੇ ਆ। ਆਪਾਂ ਤਖਤਾਂ ਦੀ ਪਰਵਾਹ ਛੱਡੀਏ, ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੋਈਏ। ਅਗਲਾ ਹਮਲਾ ਅਕਾਲ ਤਖਤ ਤੇ ਆ। ਉਹ ਕਿਹੜੇ ਰੂਪ ਦੇ ਵਿੱਚ? ਉਹ ਸਾਡੇ ਰੂਪ ਦੇ ਵਿੱਚ ਆ, ਕਿਉਂਕਿ ਜੇ ਸਿਧਾਂਤ ਖਤਮ ਹੋ ਗਏ ਫਿਰ ਅਕਾਲ ਤਖਤ ਜਿਹੜਾ ਆ ਉਹਦਾ ਓਡਾ ਮਹੱਤਵ ਨਹੀਂ ਰਹੂ। ਇਹ ਗੁਰੂ ਸਾਹਿਬ ਨੇ ਸਾਨੂੰ ਬਖਸ਼ਿਸ਼ ਕੀਤੀ ਸੀ। ਗੁਰੂ ਹਰਰਾਏ ਸਾਹਿਬ ਪਾਤਸ਼ਾਹ ਜੀ ਨੇ ਕੋਈ ਸਿੱਖ ਖਨਾਮੀ ਕਰੇ, ਕੁਛ ਕਰੇ, ਉਹਨੂੰ ਪ੍ਰੇਰਨਾ ਨਹੀਂ, ਉਹਨੂੰ ਇਹ ਗੱਲ ਆ ਕਿ ਆ ਕੇ ਸ਼੍ਰੀ ਅਕਾਲ ਤਖਤ ਤੇ ਨਤਮਸਤਕ ਹੋ ਜਾਏ, ਉਹ ਹਮੇਸ਼ਾ ਹੀ ਪਾਕ ਤੇ ਪਵਿੱਤਰ ਹੁੰਦਾ। ਸੋ ਗੁਰੂ ਸਾਹਿਬ ਕਿਰਪਾ ਕਰਨ। ਮੈਂ ਕਿਉਂਕਿ ਬੋਲਣਾ ਤਾਂ ਹੋਰ ਵੀ ਚਾਹੁੰਦਾ ਸੀ, ਪਰ ਕਿਉਂਕਿ ਲੰਮਾ ਸਮਾਂ ਹੋ ਗਿਆ, ਮੈਂ ਧੰਨਵਾਦ ਕਰਦਾ ਤਿੰਨੋਂ ਸਿੰਘ ਸਾਹਿਬਾਨ ਦਾ ਜਿਨ੍ਹਾਂ ਨੇ ਨਗਰ ਕੀਰਤਨਾਂ 'ਚ ਵੀ ਹਾਜ਼ਰੀ ਭਰੀ। ਤਖਤ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਰਘਵੀਰ ਸਿੰਘ ਜੀ, ਔਰ ਉਹਨਾਂ ਦੇ ਨਾਲ ਤਖਤ ਸ੍ਰੀ ਦਮਦਮਾ ਸਾਹਿਬ ਜੀ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ, ਉਹਨਾਂ ਦੇ ਨਾਲ ਤਖਤ ਸ੍ਰੀ ਕੇਸਗੜ੍ਹ ਸਾਹਿਬ ਜੀ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ ਜੀ, ਔਰ ਸਾਡੇ ਸਿੱਖ ਪੰਥ ਦੀ ਮਹਾਨ ਜਥੇਬੰਦੀ ਦਮਦਮੀ ਟਕਸਾਲ ਦੇ ਮੁਖੀ ਸੰਤ ਬਾਬਾ ਹਰਨਾਮ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਉਹਨਾਂ ਦੇ ਨਾਲ ਸਾਡੇ ਬਹੁਤ ਹੀ ਸਤਿਕਾਰਯੋਗ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ 96 ਕਰੋੜੀ ਸੰਤ ਬਾਬਾ ਬਲਬੀਰ ਸਿੰਘ ਜੀ, ਜਿਹੜੇ ਸਾਰੇ ਦਲ ਪੰਥਾਂ ਦੀ ਔਰ ਸਮੁੱਚੇ ਨਿਹੰਗ ਸਿੰਘਾਂ ਦੀ ਪ੍ਰਤੀਨਿਧਿਤ ਕਰਦੇ ਆ, ਉਹਨਾਂ ਦਾ ਧੰਨਵਾਦ ਕਰਦਾ। ਬਿਧੀ ਚੰਦ ਬਾਬਾ ਜੀ, ਬਾਬਾ ਬਿਧੀ ਚੰਦ ਜੀ ਦੀ ਮਹਾਨ ਸੰਪਰਦਾ ਬਾਬਾ ਅਵਤਾਰ ਸਿੰਘ ਜੀ, ਔਰ ਤਰਨਾ ਦਲ ਵੱਲੋਂ ਸਾਡੇ ਬਾਬਾ ਜੋਗਾ ਸਿੰਘ ਜੀ, ਸਿੰਘ ਸਾਹਿਬ ਬਾਬਾ ਨਿਹਾਲ ਸਿੰਘ ਜੀ, ਹਰੀਆਂ ਬੇਲਾਂ ਵਾਲਿਆਂ ਵੱਲੋਂ ਬਾਬਾ ਨਾਗਰ ਸਿੰਘ ਜੀ, ਔਰ ਬਹੁਤ ਸਾਰੇ ਮੈਂ ਉਚੇਚੇ ਤੌਰ ਤੇ ਦੋਏ ਜਿਹੜੇ ਭਾਈ ਦਇਆ ਸਿੰਘ ਦੀ ਅੰਸ਼ ਤੇ ਬੰਸ ਦੇ ਵਿੱਚੋਂ ਆ ਤੁਹਾਡੇ ਦਰਸ਼ਨ ਵੀ ਕੀਤੇ ਜਿਨ੍ਹਾਂ ਨੇ, ਉਹਨਾਂ ਦਾ ਵੀ ਧੰਨਵਾਦ ਕਰਦਾ। ਭਾਈ ਦਇਆ ਸਿੰਘ ਜੀ ਦੀ ਸੰਪਰਦਾ ਦੇ ਵਿੱਚੋਂ ਸਾਰੇ ਨਿਕਲੇ ਆ, ਕਿਉਂਕਿ ਦੋ ਜਥੇਬੰਦੀਆਂ ਬੈਠੀਆਂ, ਬੁੱਢਾ ਦਲ ਤੇ ਨਾਲ ਦਮਦਮੀ ਟਕਸਾਲ, ਇਹ ਜਥੇਬੰਦੀਆਂ ਗੁਰੂ ਸਾਹਿਬ ਦੇ ਵੇਲੇ ਦੀਆਂ ਚੱਲੀਆਂ ਆ ਰਹੀਆਂ।
ਪਰ ਇਹ ਜਿਹੜੀਆਂ ਬਾਕੀ ਜਿੰਨੀਆਂ ਵੀ ਸੰਪਰਦਾਵਾਂ ਚੱਲੀਆਂ, ਚਾਹੇ ਨਾਨਕਸਰੀਏ ਚਾਹੇ ਕਲੇਰਾਂ ਵਾਲੇ, ਕੋਈ ਵੀ, ਉਹ ਸਾਰੇ ਭਾਈ ਦਇਆ ਸਿੰਘ ਦੀ ਮਹਾਨ ਸੰਪਰਦਾ ਦੇ ਵਿੱਚੋਂ ਨਿਕਲੇ ਆ। ਔਰ ਮੈਂ ਉਚੇਚੇ ਤੌਰ ਤੇ ਜਿੰਨੇ ਵੀ ਕਾਰ ਸੇਵਾ ਵਾਲੇ ਮਹਾਂਪੁਰਸ਼, ਸੰਤ ਬਾਬਾ ਕਸ਼ਮੀਰ ਸਿੰਘ ਜੀ, ਆਹ 3 ਮੰਜ਼ਲੀ ਹਾਰ ਬਣਿਆ ਮੂਹਰੇ, ਇਹ 3 ਮਹੀਨੇ ਦੇ ਵਿੱਚ ਬਣਿਆ, ਦਿਨ ਰਾਤ ਇੱਕ ਕਰਕੇ। ਸਾਨੂੰ ਉਮੀਦ ਨਾ ਸੀ ਪਈ ਇਹ ਪੂਰਾ ਹੋ ਜਾਊਗਾ, ਪਰ ਉਹ 3 ਮਹੀਨਿਆਂ ਦੇ ਵਿੱਚ ਹਾਲੇ ਚਲੋ ਬਣਨਾ ਬਣ ਰਿਹਾ। ਪਰ ਮੈਂ ਧੰਨਵਾਦ ਕਰਦਾ ਬਾਬੇ ਭੂਰੀ ਵਾਲਿਆਂ ਦਾ, ਉਹਨੇ ਵੀ ਲੰਗਰ ਲਾਇਆ, ਤੇ ਸੰਤ ਬਾਬਾ ਹਰਨਾਮ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਅਮਰੀਕਾ ਬੈਠੇ ਸੀ, ਪੰਥ ਦੀ ਚਿੰਤਾ ਆ ਨਾ ਮਨ ਦੇ ਵਿੱਚ, ਤੇ ਕਹਿੰਦੇ ਪਈ ਉੱਥੋਂ ਪ੍ਰਧਾਨ ਜੀ ਸਾਡਾ ਲੰਗਰ ਦਾ ਜਿਹੜਾ ਆ ਉਹ ਹੁਣੇ ਹੀ ਕੋਈ ਰਿਜ਼ਰਵ ਖਾਤਾ ਕਰਦਾ ਹੈ। ਹੋਰ ਸੰਪਰਦਾਵਾਂ ਅਨੇਕਾਂ ਹੀ ਅਨੇਕਾਂ, ਮੈਂ ਇਸ ਕਰਕੇ ਕਹਿਣਾ ਕਿ ਬਹੁਤ ਵੱਡੇ ਲੰਗਰ ਤੁਸੀਂ ਲਾਏ ਆ, ਬੜੀ ਵੱਡੀ ਆਉਂਦੀਆਂ ਸੰਗਤਾਂ ਦੀ ਸੇਵਾ। ਪਿੰਡਾਂ 'ਚ ਵੀ ਮੈਂ ਦੇਖਦਾ ਮੋਟਰਾਂ ਤੇ ਬੰਬੀਆਂ ਤੇ, ਕਿਸੇ ਨੇ ਹਵੇਲੀ 'ਚ ਲੰਗਰ ਲਾਇਆ ਆ। ਇਹੋ ਹੀ ਅੱਜ ਦੇਖਣਾ ਪਊ ਪਈ ਧਰਤੀ ਗੁਰਾਂ ਦੇ ਨਾਂ ਤੇ ਵੱਸਦੀ ਆ, ਪਰ ਇਹ ਤੇ ਕਾਬਜ ਕਈ ਵਾਰੀ ਹੋਰ ਵੀ ਹੋ ਜਾਂਦੇ ਆ। ਮੈਂ ਨਿਮਰਤਾ ਸਹਿਤ ਸਾਰੀ ਸੰਗਤ ਤੋਂ ਵੀ ਖਿਮਾ ਚਾਹੁੰਦਾ, ਸ਼ਾਇਦ ਕਈ ਵਾਰੀ ਬੋਲਦਿਆਂ ਤੋਂ ਕੋਈ ਗੱਲ ਐਸੀ ਹੋ ਗਈ ਹੋਵੇ, ਉਹ ਜਿਹੜੀ ਕੋਈ ਜਚੇ ਨਾ, ਉਹ ਮੇਰੀ ਝੋਲੀ 'ਚ ਪਾ ਦਿਓ। ਚੰਗੀਆਂ ਗੱਲਾਂ ਗੁਰੂ ਸਾਹਿਬ ਕਿਰਪਾ ਕਰਨ ਆਪਾਂ ਆਪਣੇ ਵਿੱਚ ਪਾ ਲਈਏ। ਅੰਤ ਦੇ ਵਿੱਚ ਫਿਰ ਮੈਂ ਧੰਨਵਾਦ ਕਰਦਾ, ਮੇਰੇ ਵੀਰ ਮਹਿਤਾ ਸਾਹਿਬ ਖੜੇ ਆ, ਔਰ ਇਹਨਾਂ ਦੀ ਸਮੁੱਚੀ ਜਿੰਨੀ ਸਬ ਕਮੇਟੀ ਬਣਾਈ ਸੀ ਸ਼ਤਾਬਦੀ ਲਈ, ਸਾਰੀ ਸਬ ਕਮੇਟੀ ਬਣਾਈ ਸੀ, ਉਹ ਸਬ ਕਮੇਟੀ ਨੇ ਬਹੁਤ ਵੱਡਾ ਉਪਰਾਲਾ ਕੀਤਾ। ਇਹ 20 ਦਿਨ ਦੇ ਲਗਾਤਾਰ ਜਿਹੜੇ ਸਮਾਗਮ ਇਦਾਂ ਹੀ ਚੱਲ ਰਹੇ, ਮਹਾਨ ਨਗਰ ਕੀਰਤਨ ਪਿੰਡ ਪਿੰਡ ਚੋਂ ਆਉਂਦੇ ਰਹੇ। ਤੇ ਮੈਂ ਦੇਖਦਾ 300 ਸਾਲਾਂ ਤੋਂ ਬਾਅਦ ਜਦੋਂ 1999 ਵਿੱਚ ਮਨਾਇਆ ਸੀ, ਉਹਦੇ ਉਸੇ ਲੈਵਲ ਦੀ ਆ, ਉਦੋਂ ਵੱਡੀ ਇਹ ਮਹਾਨ ਐਸ ਤੀਰਥ ਦੇ ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਨੂੰ ਨਤਮਸਤਕ ਹੋਣ ਲੋਕ ਆ ਰਹੇ। ਇਹ ਧੰਨ ਗੁਰੂ ਰਾਮਦਾਸ ਪਾਤਸ਼ਾਹ ਦੀ ਕਿਰਪਾ ਤੇ ਬਖਸ਼ਿਸ਼ ਆ। ਤੇ ਮੈਂ ਸਾਰੇ ਸਕੱਤਰ ਸਾਹਿਬਾਨ ਕੱਲੇ ਕੱਲੇ ਦਾ ਨਾਂ ਲਊਂਗਾ ਜਿਨ੍ਹਾਂ ਨੇ ਵੀ ਯੋਗਦਾਨ ਪਾਇਆ। ਤੇ ਮੈਂ ਇੱਕ ਇਹ ਵੀ ਮਨ ਵਿੱਚ ਆ ਜਾਂਦੀ, ਮੈਂ ਹਰ ਇੱਕ ਤੇ ਬਾਜ ਵਾਲੀ ਅੱਖ ਰੱਖਦਾ ਕਿ ਕਿਹੜੇ ਵਰਕਰ ਨੇ ਕੀ ਕੰਮ ਕੀਤਾ, ਤੇ ਜਿਹੜੇ ਚੰਗੇ ਕਰਦੇ ਉਹਨਾਂ ਨੂੰ ਭਾਵੇਂ ਘੇ ਦੀ ਪਲੀ ਵੀ ਮਾਂ ਪਾਉਂਦੀ ਆ, ਕੋਈ ਗੱਲ ਨਹੀਂ, ਗੁਰੂ ਸਾਹਿਬ ਕਿਰਪਾ ਕਰਨ, ਸਮਰਪਿਤ ਹੋਈਏ ਕੇਵਲ ਤਾਂ ਕੇਵਲ ਗੁਰੂ, ਕਿ ਇਹ ਅਗਵਾਈ ਕਰਦੀ ਗੁਰੂ ਗ੍ਰੰਥ ਸਾਹਿਬ ਦੀ, ਇਹਦੇ ਵਿੱਚ ਵੀ ਕੋਈ ਵੱਖਰਾਪਨ ਅੱਡਰਾਪਨ ਕੀਤਾ ਜਾਵੇ, ਇਹ ਹੋਣਾ ਨਹੀਂਗਾ, ਕਿਉਂਕਿ ਗੁਰੂ ਦਸਮ ਪਾਤਸ਼ਾਹ ਨੇ ਸਾਨੂੰ ਕਿਰਪਾ ਕਰਕੇ ਦਿੱਤੀ ਸੀ। ਸੋ ਅੱਜ ਗੁਰੂ ਘਰ ਦੇ ਵਿੱਚ ਬਹੁਤ ਸਾਰੀਆਂ ਜਿੰਨੀਆਂ ਮੈਂ ਦੇਖਦਾ 4-4 ਘੰਟੇ ਲੋਕ ਖੜੇ ਰਹਿੰਦੇ ਆ ਉਸ ਪਵਿੱਤਰ ਗੁਰੂ ਰਾਮਦਾਸ ਪਾਤਸ਼ਾਹ ਦੇ ਦਰ ਦੇ ਉੱਤੇ, ਤੇ 10 ਜਾਂ 20 ਸਕਿੰਟ ਨਤਮਸਤਕ ਹੋਣ ਨੂੰ ਮਿਲਦੇ ਆ। ਮੈਂ ਤਾਂ ਨਮਸਕਾਰ ਕਰਦਾ ਔਰ ਸੋਚਦਾ ਵੀ ਹੁੰਨਾ, ਗੁਰੂ ਸਾਹਿਬ ਜੀ ਤੇਰੀ ਕਿੱਡੀ ਵੱਡੀ ਕਿਰਪਾ ਤੇ ਬਖਸ਼ਿਸ਼ ਆ ਕਿ ਤੂੰ ਇਹ ਮਹਾਨ ਸਾਡੇ ਲਈ ਮਨੁੱਖਤਾ ਦਾ ਕੇਂਦਰ ਸਮੁੱਚਾ ਬਖਸ਼ਿਸ਼ ਕੀਤਾ। ਅੱਜ ਉੱਥੇ ਕੋਈ ਹਿੰਦੂ ਆ ਜਾਏ, ਅੱਜ ਕੋਈ ਮੁਸਲਮਾਨ ਆ ਜਾਏ, ਉੱਥੇ ਕੋਈ ਜੈਨੀ ਆ ਜਾਏ, ਬੋਧੀ ਆ ਜਾਏ, ਸਿੱਖ ਆ ਜਾਏ, ਹੋਰ ਆ ਜਾਏ, ਉਹ ਸਾਰੇ ਜਿਹੜੇ ਆ ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮੀਡੀਆ ਚੇਚੇ ਤੌਰ ਤੇ, ਕਿਉਂਕਿ ਮੀਡੀਆ ਤੋਂ ਬਗੈਰ ਵੀ ਕੰਮ ਨਹੀਂ ਚੱਲਦਾ। ਮੀਡੀਆ ਨੇ ਮੇਰਾ ਖਿਆਲ ਜਿੰਨੀ ਐਡ ਕੀਤੀ ਆ, ਸਾਰੇ ਮੀਡੀਆ ਦਾ ਰੋਮ ਰੋਮ ਕਰਕੇ ਧੰਨਵਾਦ ਕਰਦਾ। ਜਿੰਨੇ ਮਹਾਪੁਰਸ਼ ਆਏ ਆ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਪਟਨਾ ਸਾਹਿਬ ਵਾਲੇ ਤਖਤ ਤੋਂ ਆਏ ਆ, ਇਹ ਵੀ ਵਿਲੱਖਣ ਪੱਖ ਸਤਿਗੁਰੂ ਜੀ ਨੇ ਬਖਸ਼ਿਸ਼ ਕੀਤਾ ਵੀ ਅੱਜ ਪੰਜੇ ਤਖਤ ਇੱਕ ਥਾਂ ਇਕੱਤਰ ਆ। ਤਖਤ ਹਜੂਰ ਸਾਹਿਬ ਤੋਂ ਆਏ ਸਿੰਘ, ਕਿਉਂਕਿ ਬਾਬਾ ਜੀ ਆਪ ਤਖਤ ਛੱਡਦੇ ਘੱਟ ਆ। ਸੋ ਇਹਨਾਂ ਸਾਰਿਆਂ ਦਾ ਤੇ ਤੁਹਾਡਾ ਸੰਗਤ ਦਾ, ਜੇ ਸੰਗਤ ਨੇ ਲਗਾਤਾਰ, ਕੱਲ ਮੈਂ ਦੇਖਦਾ ਸੀ ਨਗਰ ਕੀਰਤਨ ਸੀ ਜਦੋਂ ਖਡੂਰ ਸਾਹਿਬ ਚਾਲੂ ਹੋਇਆ, ਐਵੇਂ ਸਾਰੇ ਮਹਾਂਪੁਰਸ਼ ਉੱਥੇ ਸੁਸ਼ੋਭਿਤ ਸੀ। ਤੇ ਤਕਾਲੀ ਰਾਤ ਨੂੰ ਆ ਕੇ ਅਸੀਂ ਬੜੇ ਤਕਾਲੀ ਸ਼ਾਮਾਂ ਦੇ ਵੇਲੇ ਜਿੱਡਾ ਵੱਡਾ ਲੋਕਾਂ ਦੇ ਵਿੱਚ ਮੈਂ ਉਹ ਉਤਸ਼ਾਹ ਦੇਖਿਆ, ਤੇ ਮੈਂ ਕਹਿੰਦਾ ਸੀ ਹਰਜਿੰਦਰ ਸਿਆਂ ਇਹ ਗੁਰੂ ਸਾਹਿਬ ਦੀ ਬਖਸ਼ਿਸ਼ ਧਰਤੀ ਆ।